ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਗੱਲ ਕਰਾਂਗੇ 21 ਨਵੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਸੂਰਜ ਚੜ੍ਹਨ ਦਾ ਸਮਾਂ ਕੀ ਹੋਵੇਗਾ, ਹਵਾ ਦੀ ਦਿਸ਼ਾ ਕੀ ਰੁਖ ਕਰੇਗੀ ਅਤੇ ਮੀਂਹ ਦੀ ਕਿੰਨੀ ਸੰਭਾਵਨਾ ਹੈ ਅਤੇ ਧੁੰਦ ਦੀ ਕੀ ਕਾਰਵਾਈ ਹੋਵੇਗੀ। ਸਭ ਤੋਂ ਪਹਿਲਾਂ ਗੱਲ ਕਰ ਲਈਏ 20 ਨਵੰਬਰ ਦਾ ਮੌਸਮ ਕਿਹੋ ਜਿਹਾ ਰਿਹਾ ਹੈ। ਦਿਨ ਦੀ ਗੱਲ ਕਰੀਏ ਤਾਂ ਦਿਨ ਵੇਲੇ ਮੌਸਮ ਆਮ ਜਿਹਾ ਰਿਹਾ ਹੈ। ਤੇਜ਼ ਧੁੱਪ ਦੇ ਨਾਲ ਹਲਕੀ ਹਲਕੀ ਗਰਮੀ ਮਹਿਸੂਸ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਹਵਾ ਦੇ ਵਿੱਚ ਠੰਡਕ ਵੀ ਮਹਿਸੂਸ ਕੀਤੀ ਗਈ ਹੈ। ਰਾਤ ਦੀ ਗੱਲ ਕਰੀਏ ਤਾਂ ਰਾਤ ਦਾ ਤਾਪਮਾਨ ਕਾਫੀ ਥੱਲੇ ਆਉਣ ਵਾਲਾ ਹੈ। ਇਸ ਤੋਂ ਇਲਾਵਾ 21 ਨਵੰਬਰ ਨੂੰ ਸੂਰਜ ਚੜ੍ਹਨ ਦਾ ਸਮਾਂ 6:38 ਦਾ ਹੋਵੇਗਾ ਅਤੇ ਰਾਤ ਨੂੰ ਸੂਰਜ ਡੁੱਬਣ ਦਾ ਸਮਾਂ 5:27 ਦਾ ਰਹੇਗਾ। ਕੁੱਲ ਮਿਲਾ ਕੇ 10 ਘੰਟੇ 49 ਮਿੰਟ ਦਾ ਪੂਰਾ ਦਿਨ ਦਾ ਸਮਾਂ ਹੋਵੇਗਾ। ਇਸ ਤੋਂ ਇਲਾਵਾ ਹਵਾ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾ ਦੀ ਦਿਸ਼ਾ ਉੱਤਰ ਪੱਛਮ ਵੱਲ ਰੁਖ ਕਰੇਗੀ। ਹਵਾ ਮੌਸਮ ਵਿਭਾਗ ਅਨੁਸਾਰ ਆਮ ਜਿਹੀ ਰਹੇਗੀ, ਜਿਸ ਦੀ ਸਪੀਡ 8 ਤੋਂ ਲੈ ਕੇ 10 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ ਅਤੇ ਇਹ ਹਵਾ ਆਮ ਵਰਗੀ ਰਹੇਗੀ। ਇਸ ਹਵਾ ਦੇ ਰੁਖ ਨਾਲ ਪ੍ਰਦੂਸ਼ਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਪਰਾਲੀ ਸਾੜਨ ਦੇ ਕਾਰਨ ਇਹ ਪ੍ਰਦੂਸ਼ਣ ਹੋਰ ਵੀ ਵੱਧ ਸਕਦਾ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, pathankot ਉੱਤਰ ਵਰਗੇ ਖੇਤਰੀ ਵਿੱਚ ਇਹ ਤਾਪਮਾਨ 24 ਤੋਂ ਲੈ ਕੇ 26 ਡਿਗਰੀ ਸੈਲਸੀਅਸ ਦੇ ਵਿਚਕਾਰ ਰਹੇਗਾ। bathinda, ਪਟਿਆਲਾ, ਲੁਧਿਆਣਾ ਦੇ ਵਿਚਕਾਰ 26 ਤੋਂ ਲੈ ਕੇ 28 ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ। ਘੱਟੋ ਘੱਟ ਤਾਪਮਾਨ ਦੀ ਗੱਲ ਕਰੀਏ ਤਾਂ 6 ਤੋਂ ਲੈ ਕੇ 10 ਡਿਗਰੀ ਸੈਲਸੀਅਸ ਦੇ ਦਰਮਿਆਨ ਹੀ ਰਹਿਣ ਵਾਲਾ ਹੈ ਅਤੇ ਇਸ ਤੋਂ ਇਲਾਵਾ bathinda ਸਭ ਤੋਂ ਗਰਮ ਸ਼ਹਿਰ ਹੋ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਬਦਲਾਵ ਦੇਖਣ ਨੂੰ ਮਿਲ ਸਕਦੇ ਹਨ। 21 ਨਵੰਬਰ ਨੂੰ ਮੌਸਮ ਠੰਡਾ ਅਤੇ ਸੁੱਕਾ ਰਹਿਣ ਵਾਲਾ ਹੈ ਅਤੇ ਤਾਪਮਾਨ 24 ਤੋਂ 28 ਡਿਗਰੀ ਦੇ ਵਿੱਚ ਆਮ ਹੀ ਰਹਿਣ ਵਾਲਾ ਹੈ ਅਤੇ ਘੱਟੋ ਘੱਟ ਤਾਪਮਾਨ 10 ਤੋਂ ਲੈ ਕੇ 6 ਡਿਗਰੀ ਦੇ ਨੇੜੇ ਤੇੜੇ ਹੀ ਰਹੇਗਾ। ਹਵਾ ਦੀ ਰੁਖ ਉੱਤਰ ਤੋਂ ਪੱਛਮ ਵੱਲ ਅੰਦਰੂਨੀ ਚੱਲ ਸਕਦੀਆਂ ਹਨ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਧੁੰਦ ਦੀ ਗੱਲ ਕਰੀਏ ਤਾਂ ਖੁੱਲ੍ਹੇ ਖੇਤਰਾਂ ਦੇ ਵਿੱਚ ਧੁੰਦ ਵੱਧ ਨਜ਼ਰ ਆਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਸੁਬਾਹ ਅਤੇ ਰਾਤ ਦੇ ਟਾਈਮ ਧੁੰਦ ਜ਼ਿਆਦਾ ਨਜ਼ਰ ਆ ਸਕਦੀ ਹੈ, ਪਰ ਫਿਲਹਾਲ ਕੋਈ ਵੀ ਸੰਘਣੀ ਧੁੰਦ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।